ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਅਸੀਂ ਲੈ ਕੇ ਆਏ ਹਾਂ ਇੱਕ ਹੋਰ ਉਪਾਅ। ਮੈਂ ਥੋੜੇ ਦਿਨ ਪਹਿਲੇ ਹੀ ਨਸ਼ਾ ਛੁਡਾਉਣ ਦਾ, ਸ਼ਰਾਬ ਪੀਣ ਦਾ ਇੱਕ ਉਪਾਅ ਬਹੁਤ ਵਧੀਆ ਅਪਲੋਡ ਕੀਤਾ ਸੀ, ਜਿਸ ਦੇ ਬਹੁਤ ਵਧੀਆ ਰਿਜ਼ਲਟ ਆਏ ਹਨ। ਪਰ ਫਿਰ ਮੈਂ ਇੱਕ ਹੋਰ ਉਪਾਅ ਤੁਹਾਡੇ ਵਾਸਤੇ ਲੈ ਕੇ ਆਈ ਹਾਂ, ਕਿਉਂਕਿ ਕਈ ਲੋਕਾਂ ਦੇ, ਮੇਰੀਆਂ ਭੈਣਾਂ ਦੇ ਕਮੈਂਟਸ ਆ ਰਹੇ ਸਨ ਕਿ ਅਸੀਂ ਬਿਨਾਂ ਉਹਨਾਂ ਨੂੰ ਦੱਸੇ ਕੋਈ ਐਸਾ ਉਪਾਅ ਦੱਸੋ ਕਿ ਅਸੀਂ ਕਰ ਸਕੀਏ। ਤਾਂ ਮੈਂ ਬੜਾ ਹੀ ਵਧੀਆ ਕਿ ਤੁਸੀਂ ਬਿਨਾਂ ਦੱਸੇ ਜਿਹੜਾ ਸ਼ਰਾਬ ਪੀਂਦਾ ਹੈ ਤੁਹਾਡੇ ਘਰ ਵਿੱਚ, ਤਾਂ ਭਾਵੇਂ ਤੁਹਾਡਾ ਪਤੀ ਹੋਵੇ ਜਾਂ ਤੁਹਾਡਾ ਬੱਚਾ ਹੋਵੇ, ਤਾਂ ਤੁਸੀਂ ਉਸ ਨੂੰ ਸ਼ਰਾਬ ਨੂੰ ਛੁਡਾ ਸਕਦੇ ਹੋ। ਦੇਖੋ, ਅੱਜ ਕੱਲ੍ਹ ਦਾ ਜ਼ਮਾਨਾ ਐਸਾ ਹੋ ਗਿਆ ਹੈ ਕਿ ਬੱਚੇ ਵੀ ਇਸ ਗਲਤ ਸੰਗਤ ਵਿੱਚ ਪੈਂਦੇ ਜਾ ਰਹੇ ਹਨ। ਉਹਨਾਂ ਨੂੰ ਸਮਝ ਨਹੀਂ ਆ ਰਹੀ ਹੈ, ਮਾਂ ਪਿਓ ਦੇ ਸਮਝਾਉਣ ਤੇ ਵੀ, ਸਾਰਿਆਂ ਦੇ ਸਮਝਾਉਣ ਤੇ ਵੀ, ਕਿ ਕੀ ਸਾਡੇ ਵਾਸਤੇ ਚੰਗਾ ਹੈ ਜਾਂ ਮਾੜਾ। ਇਸ ਵਕਤ ਉਹਨਾਂ ਨੂੰ ਜੋ ਅਸੀਂ ਸਮਝਾਉਂਦੇ ਹਾਂ, ਜਿਹੜਾ ਵੀ ਬੰਦਾ ਉਹਨਾਂ ਨੂੰ ਕੁਝ ਸਮਝਾਏਗਾ ਨਾ ਕਿ ਇਹ ਨਸ਼ਾ ਨਾ ਕਰੋ, ਤਾਂ ਅਸੀਂ ਉਹਨਾਂ ਦੇ ਦੁਸ਼ਮਣ ਬਣ ਜਾਂਦੇ ਹਾਂ। ਤੇ ਇਸ ਕਰਕੇ ਅਸੀਂ ਇਸ ਤਰ੍ਹਾਂ ਆਪਣੇ ਜਿਹੜੀ ਜਨਰੇਸ਼ਨ ਹੈ, ਆਪਣੇ ਬੱਚਿਆਂ ਨੂੰ ਬਾਹਰ ਲੈ ਕੇ ਆਉਣਾ ਹੈ, ਤਾਂ ਕਿ ਉਹ ਇਸ ਕੁਸੰਗਤੀ ਜਿਹੜੀ ਪੈ ਗਏ ਹੈ ਇਸ ਤੋਂ ਬਾਹਰ ਨਿਕਲ ਸਕਣ। ਤੇ ਜਿਹੜੇ ਪਤੀ ਹਨ, ਜਿਹੜੇ ਕਿ ਆਪਣੇ ਘਰ ਨੂੰ ਬਰਬਾਦ ਕਰ ਰਹੇ ਹਨ, ਜਿਨ੍ਹਾਂ ਜਿਹੜੇ ਕਿ ਆਪਣੀ ਪੂਰਾ ਪਰਿਵਾਰ ਹੈ, ਬੱਚੇ ਹਨ, ਵਹੁਟੀ ਹੈ, ਮਾਂ ਪਿਓ ਹਨ, ਉਹਨਾਂ ਦੀ ਬੁੱਧੀ ਭ੍ਰਸ਼ਟ ਹੋ ਗਈ ਹੈ ਇਹ ਚੀਜ਼ ਕਰਦੇ ਕਰਦੇ ਕਿ ਉਹਨਾਂ ਨੂੰ ਸਮਝ ਨਹੀਂ ਆ ਰਿਹਾ ਹੈ ਕਿ ਇਹ ਦੋ ਮਿੰਟ ਦਾ ਜਿਹੜਾ ਤੁਸੀਂ ਇਹ ਨਸ਼ਾ ਕਰਦੇ ਹੋ, ਉਸ ਦੇ ਨਾਲ ਤੁਹਾਡੇ ਘਰ ਬਰਬਾਦ ਹੋ ਰਿਹਾ ਹੈ। ਛੋਟੇ ਛੋਟੇ ਬੱਚੇ ਜਦੋਂ ਆਪਣੇ ਪਿਤਾ ਜੀ ਨੂੰ ਇਸ ਤਰ੍ਹਾਂ ਕਰਦੇ ਦੇਖਦੇ ਹਨ ਤੇ ਉਹਨਾਂ ਦੇ ਦਿਲ ਤੇ ਕੀ ਬੀਤ ਰਹੀ ਹੁੰਦੀ ਹੈ, ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿ ਆਖਿਰਕਾਰ ਇਸ ਚੀਜ਼ ਵਿੱਚ ਕੀ ਹੁੰਦਾ ਹੈ। ਪਰ ਚਲੋ ਜੀ, ਹੁਣ ਅਸੀਂ ਅੱਜ ਦੇ ਉਪਾਅ ਬਾਰੇ ਗੱਲ ਕਰਦੇ ਹਾਂ। ਤੇ ਇਹ ਜਿਹੜਾ ਉਪਾਅ ਹੈ, ਇਹ ਤੁਹਾਨੂੰ ਮੈਂ ਇੱਕ ਉਪਾਅ ਤਾਂ ਦੱਸਾਂਗੀ ਦੱਸਾਂਗੀ, ਉਸ ਦੇ ਨਾਲ ਉਹ ਬੰਦਾ ਸ਼ਰਾਬ ਪੀਣੀ ਤਾਂ ਛੱਡ ਹੀ ਦੇਗਾ, ਉਸ ਦੇ ਨਾਲ ਦੇ ਨਾਲ ਇੱਕ ਐਸੀ ਚੀਜ਼ ਅਸੀਂ ਉਸ ਦੇ ਨਾਲ ਕਰਾਂਗੇ ਜਿਸ ਦੇ ਨਾਲ ਉਹ ਭਗਤੀ ਦੇ ਵਿੱਚ ਆ ਜਾਏਗਾ। ਸਮਝ ਰਹੇ ਹੋ ਤੁਸੀਂ ਕਿ ਸ਼ਰਾਬ ਦੇ ਨਾਮ ਤੋਂ ਤਾਂ ਉਸ ਨੂੰ ਉਲਟੀ ਆਏਗੀ ਆਏਗੀ, ਉਲਟੀ ਦੇ ਉਲਟੀ ਵੀ ਛੱਡ ਦਿਓ ਕਿ ਉਸ ਤੋਂ ਕੋਈ ਅਗਰ ਦੋਸਤ ਵਗੈਰਾ ਜਾਂ ਕੁਝ ਵੀ ਪ੍ਰੋਗਰਾਮ ਬਣਾਉਣਗੇ ਤਾਂ ਬਿਲਕੁਲ ਉਹਨਾਂ ਦੇ ਨਾਲ ਨਹੀਂ ਕੋਈ ਵੀ ਜਾਏਗਾ ਸ਼ਰਾਬ ਪੀਣ ਨਾ, ਤੇ ਮਨਾ ਕਰ ਦੇਣਗੇ। ਨਾਲ ਦੇ ਨਾਲ ਉਹ ਜੋ ਉਹਨਾਂ ਦਾ ਦਿਲ ਹਿਰਦੇ ਪਰਿਵਰਤਨ ਕਹਿੰਦੇ ਨਾ ਉਹਨਾਂ ਜਿਸ ਚੀਜ਼ ਨੂੰ, ਉਹ ਉਹਨਾਂ ਦੇ ਵਿੱਚ ਆ ਜਾਏਗਾ। ਪਾਠ ਪੂਜਾ ਵਿੱਚ ਉਹਨਾਂ ਦਾ ਧਿਆਨ ਲੱਗ ਜਾਏਗਾ। ਕੰਮ ਕਾਰ ਜੋ ਨਹੀਂ ਕਰਦੇ ਸੀ, ਕੰਮ ਕਾਰ ਕਰਨਾ ਸ਼ੁਰੂ ਕਰ ਦੇਣਗੇ। ਤੁਸੀਂ ਦੇਖਣਾ ਕਿੰਨਾ ਪਰਿਵਰਤਨ ਤੁਹਾਡੇ ਘਰ ਵਿੱਚ ਆ ਜਾਏਗਾ। ਚਲੋ ਜੀ, ਉਪਾਅ ਦੱਸਣ ਤੋਂ ਪਹਿਲੇ ਹੱਥ ਜੋੜ ਕੇ ਬੇਨਤੀ ਹੈ, ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਹਨ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਚੰਗੀ ਲੱਗ ਰਹੀ ਹੈ ਤਾਂ ਵੀਡੀਓ ਨੂੰ ਲਾਈਕ ਕਰੋ, ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ, ਕਿਉਂਕਿ ਹੋਰ ਕਿਸੇ ਦਾ ਵੀ ਘਰ ਵਿੱਚ ਜੋ ਬਰਬਾਦ ਹੋ ਰਿਹਾ ਹੈ ਇਹ ਨਸ਼ੇ ਕਰਕੇ, ਕੋਈ ਕੋਈ ਵੀ ਪ੍ਰਕਾਰ ਦਾ ਨਸ਼ਾ ਹੋਵੇ, ਕਿਸੇ ਵੀ ਪ੍ਰਕਾਰ ਦਾ ਨਸ਼ਾ ਹੋਵੇ, ਇਸ ਉਪਾਅ ਦੇ ਨਾਲ ਜ਼ਰੂਰ ਹੋਏਗਾ। ਤੁਸੀਂ ਕਰਕੇ ਦੇਖਣਾ ਤੇ ਕਮੈਂਟ ਵਿੱਚ ਆਪਣੀ ਹਾਜ਼ਰੀ ਦੇ ਕੇ ਪਰਮਾਤਮਾ ਦਾ ਆਸ਼ੀਰਵਾਦ ਜ਼ਰੂਰ ਪ੍ਰਾਪਤ ਕਰਨਾ ਜੀ। ਦੇਖੋ ਜੀ, ਇਹ ਜਿਹੜਾ ਉਪਾਅ ਹੈ, ਇਹ ਤੁਸੀਂ ਕਿਸੇ ਦਿਨ ਵੀ ਕਰ ਸਕਦੇ ਹੋ, ਠੀਕ ਹੈ। ਦਿਨ ਸਮੇਂ ਦੀ ਇਸ ਦੇ ਵਿੱਚ ਕੋਈ ਬੰਦਿਸ਼ ਨਹੀਂ ਹੈ, ਠੀਕ ਹੈ ਜੀ। ਇਹ ਉਪਾਅ ਮੈਂ ਜਿਸ ਜਿਸ ਨੂੰ ਵੀ ਦੱਸੇ ਹਨ, ਉਹਨਾਂ ਨੇ ਇੱਕ ਮੇਰੇ ਕੋਲ ਆਏ, ਉਹਨਾਂ ਨੇ ਕਿਹਾ ਬਹੁਤ ਜ਼ਿਆਦਾ ਫਰਕ ਪੈ ਗਿਆ ਹੈ, ਸ਼ਰਾਬ ਪੀਣੀ ਬਿਲਕੁਲ ਛੱਡ ਦਿੱਤੀ ਹੈ। ਉਹਨਾਂ ਨੇ ਅੱਗੇ ਪੰਜ ਬੰਦਿਆਂ ਨੂੰ ਦੱਸਿਆ, ਪੰਜ ਬੰਦਿਆਂ ਨੇ ਹੋਰ ਅੱਗੇ ਦਸ ਬੰਦਿਆਂ ਨੂੰ ਦੱਸਿਆ, ਤੇ ਇਸ ਤੋਂ ਤੁਸੀਂ ਅੰਦਾਜ਼ਾ ਲਗਾਓ ਕਿੰਨੇ ਘਰ ਬਰਬਾਦ ਹੋਣ ਤੋਂ ਬਚੇ ਹਨ। ਤੇ ਇਹ ਪੁੰਨ ਦਾ ਕੰਮ ਹੁੰਦਾ ਹੈ, ਇਸ ਕਰਕੇ ਮੈਂ ਤੁਹਾਨੂੰ ਕਹਿ ਰਹੀ ਹਾਂ ਕਿ ਇਹ ਵੀਡੀਓ ਹੋਰ ਵੀ ਅੱਗੇ ਤੁਸੀਂ ਸ਼ੇਅਰ ਜ਼ਰੂਰ ਕਰਨਾ ਜੀ। ਤੇ ਆਪਾਂ ਕਰਨਾ ਕੀ ਹੈ, ਜਿਹੜਾ ਬੰਦਾ ਤੁਹਾਡੇ ਘਰ ਵਿੱਚ ਜਾਂ ਤੁਹਾਡਾ ਪਤੀ ਹੈ ਜਾਂ ਤੁਹਾਡਾ ਬੱਚਾ ਹੈ, ਜੋ ਵੀ ਬੰਦਾ ਇਹ ਨਸ਼ਾ ਕਰਦਾ ਹੈ, ਜਿਸ ਵੇਲੇ ਉਹ ਘਰ ਆਂਦਾ ਹੈ, ਠੀਕ ਹੈ, ਉਸ ਦਾ ਜੋ ਵੀ ਉਹ ਚੱਪਲ ਪਾ ਕੇ ਗਿਆ ਹੈ ਜਾਂ ਬੂਟ ਪਾ ਕੇ ਗਿਆ ਹੈ, ਜੁੱਤੀ ਪਾ ਕੇ ਗਿਆ ਹੈ, ਉਹ ਬਾਹਰ ਹੀ ਉਤਾਰਦੇ ਹੋਣਗੇ, ਹੈ ਨਾ। ਤੇ ਉਸ ਚੱਪਲ ਜਾਂ ਜੁੱਤੀ ਨੂੰ ਤੁਸੀਂ ਕੀ ਕਰਨਾ ਹੈ, ਉਹਦੇ ਜਿਹੜੀ ਮਿੱਟੀ ਲੱਗੀ ਹੋਈ ਹੈ ਉਸ ਮਿੱਟੀ ਨੂੰ ਇੱਕ ਪਲੇਨ ਚਿੱਟੇ ਕਾਗਜ਼ ਤੇ ਝਾੜ ਲੈਣਾ ਹੈ। ਹੁਣ ਕਈ ਕਹਿਣਗੇ ਕਿ ਸਾਡਾ ਤਾਂ ਘਰ ਪੱਕਾ ਹੈ, ਹੈ ਨਾ। ਮਿੱਟੀ ਵਾਲੇ ਜਿਹੜੇ ਘਰ ਹੋਣਗੇ, ਜਿਹੜੇ ਪਿੰਡ ਵਿੱਚ ਰਹਿੰਦੇ ਹਨ, ਉਹਨਾਂ ਵਾਸਤੇ ਤਾਂ ਇਹ ਮਿੱਟੀ ਝਾੜਨੀ ਕੋਈ ਮੁਸ਼ਕਿਲ ਕੰਮ ਨਹੀਂ ਹੋਏਗੀ। ਪਰ ਜਿਹੜੇ ਲੋਕ ਸ਼ਹਿਰ ਵਿੱਚ ਰਹਿੰਦੇ ਹਨ, ਮਿੱਟੀ ਵਾਲਾ ਘਰ ਨਹੀਂ ਹੈ, ਤਾਂ ਦੇਖੋ ਜੀ, ਮੈਂ ਇਹ ਕਹਿ ਰਹੀ ਹਾਂ ਕਿ ਚਿੱਟੇ ਕਾਗਜ਼ ਦੇ ਉੱਤੇ ਤੁਸੀਂ ਜ਼ੋਰ ਦੀ ਉਹ ਚੱਪਲ, ਬੂਟ ਜਾਂ ਜੁੱਤੀ ਝਾੜੋਗੇ ਤਾਂ ਥੋੜ੍ਹੀ ਬਹੁਤ ਮਿੱਟੀ ਤਾਂ ਨਿਕਲ ਹੀ ਜਾਏਗੀ। ਤੇ ਉਹ ਮਿੱਟੀ ਤੁਸੀਂ ਇਕੱਠੀ ਕਰ ਲੈਣੀ ਹੈ ਤੇ ਕਾਗਜ਼ ਨੂੰ ਕਰ ਲੈਣਾ ਹੈ ਆਪਾਂ ਫੋਲਡ। ਉਹ ਮਿੱਟੀ ਜਿਹੜੀ ਆਪਾਂ ਕਾਗਜ਼ ਵਿੱਚ ਇਕੱਠੀ ਕੀਤੀ ਹੈ, ਉਹ ਲੈ ਜਾ ਕੇ ਆਪਾਂ ਕਿੱਥੇ ਲੈ ਕੇ ਜਾਣੀ ਹੈ? ਪਿੱਪਲ ਦੇ ਪੇੜ ਦੇ ਉੱਤੇ। ਪਿੱਪਲ ਦੇ ਪੇੜ ਦੇ ਉੱਤੇ ਲੈ ਜਾ ਕੇ ਤੁਸੀਂ ਪਿੱਪਲ ਦੀ ਜੜ ਦੇ ਅੰਦਰ ਇਹ ਜਿਹੜੀ ਮਿੱਟੀ ਵਾਲਾ ਕਾਗਜ਼ ਹੈ, ਉਹ ਬੰਦੇ ਦੀ ਜਿਹੜਾ ਨਸ਼ਾ ਕਰਦਾ ਹੈ, ਬਿਲਕੁਲ ਅੰਦਰ ਦਬਾ ਦੇਣਾ ਹੈ। ਤੇ ਘਰੋਂ ਲੈ ਕੇ ਜਾਣਾ ਹੈ ਤੁਸੀਂ ਸ਼ੀਤਲ ਜਲ, ਸ਼ੀਤਲ ਠੰਡਾ ਜਲ, ਇੱਕਦਮ ਠੰਡਾ ਜਲ। ਇਹ ਠੰਡਾ ਜਲ ਜਿੱਥੇ ਤੁਸੀਂ ਜੜ ਵਿੱਚ ਇਹ ਮਿੱਟੀ ਪਾਈ ਹੈ, ਉੱਥੇ ਹੀ ਤੁਸੀਂ ਇਹ ਠੰਡਾ ਜਲ ਜ਼ਰੂਰ ਚੜਾਉਣਾ ਹੈ। ਜੇ ਠੰਡਾ ਜਲ ਨਹੀਂ ਚੜਾਓਗੇ ਤਾਂ ਇਹ ਉਪਾਅ ਕੰਮ ਨਹੀਂ ਕਰੇਗਾ, ਕਿਉਂਕਿ ਅਸੀਂ ਉਹ ਬੰਦੇ ਦਾ ਦਿਮਾਗ ਵੀ ਠੰਡਾ ਕਰਨਾ ਹੈ। ਜਦੋਂ ਆਪਾਂ ਉਹ ਮਿੱਟੀ ਪਾਈ ਹੈ, ਨਾਲ ਦੇ ਨਾਲ ਉਹ ਦਿਮਾਗ ਵੀ ਠੰਡੇ ਜਲ ਨਾਲ ਉਸਦਾ ਦਿਮਾਗ ਠੰਡਾ ਹੋਏਗਾ। ਕਿਉਂਕਿ ਪਿੱਪਲ ਦਾ ਪੇੜ ਕਿਉਂ ਕਿਹਾ ਜਾਂਦਾ ਹੈ? ਜਿਹੜੇ ਸਾਡੇ ਦੇਵੀ ਦੇਵਤੇ ਜੋ ਹੈ, ਇਹਨਾਂ ਦੇ ਪਿੱਪਲ ਦੇ ਪੇੜ ਤੇ ਵਾਸ ਕਰਦੇ ਹਨ, ਤੇ ਅਸੀਂ ਬਿਲਕੁਲ ਨੇੜੇ ਲੈ ਜਾ ਕੇ ਉਹਨਾਂ ਦੇ ਇੱਥੇ ਜਦੋਂ totke ਕਰਦੇ ਹਾਂ ਤੇ ਇਹ ਬੜੇ ਹੀ ਕਾਰਗਰ ਸਿੱਧ ਹੁੰਦੇ ਹਨ, ਠੀਕ ਹੈ ਜੀ। ਇਹ ਕਰਨ ਤੋਂ ਬਾਅਦ ਸਿੱਧਾ ਤੁਸੀਂ ਘਰ ਆ ਜਾਣਾ ਹੈ ਤੇ ਹੁਣ ਕਰਨਾ ਹੈ ਆਪਾਂ ਦੂਸਰਾ ਕੰਮ। ਇਹ ਤਾਂ ਹੋ ਗਿਆ, ਉੱਥੇ ਕਰਕੇ ਆ ਗਏ, ਮਿੱਟੀ ਪਾ ਕੇ ਆ ਗਏ, ਪਾਣੀ ਪਾ ਕੇ ਆ ਗਏ, ਤੇ ਹੁਣ ਉਹਨਾਂ ਦਾ ਮਨ ਬਿਲਕੁਲ ਹਟ ਜਾਏਗਾ ਨਸ਼ਾ ਕਰਨ ਤੋਂ, ਸ਼ਰਾਬ ਪੀਣ ਤੋਂ। ਹੁਣ ਦੂਸਰਾ ਕੰਮ ਕੀ ਕਰਨਾ ਹੈ ਤੁਸੀਂ? ਦੋ ਲੌਂਗ ਤੇ ਦੋ ਹਰੀ ਇਲਾਇਚੀ, ਛੋਟੀ ਹਰੀ ਇਲਾਇਚੀ ਲੈਣੀ ਹੈ ਤੇ ਇੱਕ ਕਪੂਰ ਲੈਣਾ ਹੈ। ਇੱਕ ਕਟੋਰੀ ਵਿੱਚ ਉਹ ਰੱਖ ਕੇ ਉਹਨਾਂ ਨੂੰ ਅੱਛੀ ਤਰ੍ਹਾਂ ਜਲਾ ਦੇਣਾ ਹੈ। ਇੰਨਾ ਜਲਾਣਾ ਹੈ ਕਿ ਉਹ ਇੱਕ ਭਸਮ ਬਣ ਜਾਵੇ। ਭਸਮ ਮਤਲਬ ਇੱਕ ਰਾਖ ਬਣ ਜਾਵੇ, ਵਿਭੂਤੀ ਬਣ ਜਾਵੇ। ਤੇ ਉਸ ਤੁਹਾਨੂੰ ਕਿਉਂਕਿ ਮੈਂ ਦੱਸਿਆ ਹੀ ਹੋਇਆ ਹੈ ਕਿ ਜਿਹੜੇ ਸਾਡੇ ਰਸੋਈ ਦੇ ਮਸਾਲੇ ਹੁੰਦੇ ਹਨ, ਇਹਨਾਂ ਦੇ ਵਿੱਚ ਇਹ ਤੰਤਰ ਮੰਤਰ ਵਿੱਚ ਬੜੇ ਕੰਮ ਆਉਂਦੇ ਹਨ ਤੇ ਇਹਨਾਂ ਦੇ ਵਿੱਚ ਸਾਡਾ ਬਹੁਤ ਜ਼ਿਆਦਾ ਜਿਹੜੇ ਟੋਟਕਿਆਂ ਦਾ ਅਸੀਂ ਸੁਧਾਰਨਾ ਕਿਸੇ ਨੂੰ ਕਰਨਾ ਹੁੰਦਾ ਹੈ, ਇਹਦੇ ਵਿੱਚ ਬੜੀ ਐਨਰਜੀ ਹੁੰਦੀ ਹੈ। ਤੇ ਇਹ ਜਿਹੜੀ ਭਸਮ ਤਿਆਰ ਹੋ ਜਾਏਗੀ, ਇਸ ਨੂੰ ਤੁਸੀਂ ਸੱਤ ਦਿਨ ਲਗਾਤਾਰ ਉਸ ਬੰਦੇ ਦੇ ਮੱਥੇ ਤੇ ਲਗਾਣੀ ਹੈ। ਹੁਣ ਮੱਥੇ ਤੇ ਜਿਹੜੇ ਨਹੀਂ ਲਗਾ ਸਕਦੇ, ਉਹ ਕਹਿਣਗੇ ਕਿ ਅਸੀਂ ਦੱਸਣਾ ਹੀ ਨਹੀਂ ਹੈ। ਤਾਂ ਇੱਕ ਹੋਰ ਹੈ, ਜਿਹੜਾ ਬੰਦਾ ਉਹ ਕੱਪੜੇ ਪਾਉਂਦਾ ਹੈ, ਉਸ ਬੰਦੇ ਦੇ ਕੱਪੜੇ ਦੇ ਉੱਤੇ ਇਹ ਰੋਜ਼ ਇੱਕ ਜਰਾ ਜਿੰਨੀ ਬਿੰਦੀ ਜਾਂ ਮਤਲਬ ਉਸ ਵਿਭੂਤੀ ਨੂੰ ਛੂ ਦੇਣਾ ਹੈ। ਉਸ ਕੱਪੜੇ ਦੇ ਨਾਲ ਥੋੜਾ ਜਿਹਾ ਬਿੰਦੀ ਲਗਾ ਦਿਓ ਜਾਂ ਟਿੱਕਾ ਜਿਹਾ ਲਗਾ ਦਿਓ ਅੰਦਰ ਦੇ ਪਾਸੇ, ਤਾਂ ਕਿ ਉਹ ਬੰਦੇ ਨੂੰ ਪਤਾ ਹੀ ਨਾ ਚੱਲੇ। ਇਸ ਦੇ ਨਾਲ ਕੀ ਹੋਏਗਾ ਕਿ ਉਹ ਜਿਹੜੇ ਲੌਂਗ ਔਰ ਇਲਾਇਚੀਆਂ ਦੀ ਐਨਰਜੀ ਉਸ ਬੰਦੇ ਦਾ ਹਿਰਦੇ, ਦਿਲ ਪਰਿਵਰਤਨ ਕਰੇਗੀ, ਉਹ ਭਗਤੀ ਵਿੱਚ ਜੁੜ ਜਾਏਗਾ, ਆਪਣੇ ਘਰਦਿਆਂ ਦੇ ਨਾਲ ਉਸਨੂੰ ਪਿਆਰ ਹੋ ਜਾਏਗਾ। ਕੰਮਕਾਰ ਵਿੱਚ ਉਹ ਬੰਦਾ ਜੋ ਕੰਮਕਾਰ ਛੱਡਿਆ ਹੋਇਆ ਸੀ, ਉਹ ਕੰਮਕਾਰ ਕਰਨਾ ਸ਼ੁਰੂ ਕਰ ਦੇਗਾ ਜੀ। ਬਸ ਇਹ ਦੋ ਉਪਾਅ ਕਰ ਲੈਣਾ ਤੇ ਦੇਖਣਾ ਤੁਹਾਡੇ ਘਰ ਵਿੱਚ ਸ਼ਾਂਤੀ, ਸੁੱਖ ਸ਼ਾਂਤੀ ਆ ਜਾਏਗੀ ਤੇ ਬੰਦਾ ਬਿਲਕੁਲ ਵੀ ਨਸ਼ੇ ਕਰਨੇ ਛੱਡ ਦੇਗਾ ਜੀ। ਤੇ ਚਲੋ ਜੀ, ਹੁਣ ਮੈਨੂੰ ਇਜਾਜ਼ਤ ਦਿਓ, ਮਿਲਦੀ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ ਹੱਲ ਲੈ ਕੇ।